ਅੱਜ ਦੀ ਇਹ ਵੀਡੀਓ ਖਾਸ ਕਰਕੇ ਉਹਨਾਂ ਲੋਕਾਂ ਲਈ ਹੈ ਜੋ ਲੋਕ ਬਹੁਤ ਹੀ ਸਬਰ ਕਰਕੇ ਥੱਕ ਚੁੱਕੇ ਨੇ, ਬਹੁਤ ਹੀ ਮਿਹਨਤ ਕਰਕੇ ਥੱਕ ਚੁੱਕੇ ਨੇ, ਇੱਥੋਂ ਤੱਕ ਕਿ ਬਹੁਤ ਹੀ ਉਪਾਅ ਕਰਕੇ ਥੱਕ ਚੁੱਕੇ ਨੇ, ਪਰ ਉਹਨਾਂ ਦੇ ਘਰੋਂ ਪੈਸੇ ਦੀ ਤੰਗੀ ਨਹੀਂ ਗਈ। ਹੁਣ ਉਹ ਲੋਕ ਬਹੁਤ ਜਲਦੀ ਪੈਸੇ ਵਾਲੇ ਬਣਨਾ ਚਾਹੁੰਦੇ ਨੇ। ਹੁਣ ਉਹ ਚਾਹੁੰਦੇ ਨੇ ਕਿ ਬਹੁਤ ਲੋਕਾਂ ਦੇ ਤਾਨੇ ਸਹਿ ਲਏ, ਬਹੁਤ ਲੋਕਾਂ ਦੀਆਂ ਗੱਲਾਂ ਸੁਣ ਲਈਆਂ, ਹੁਣ ਤਾਂ ਬਸ ਜਲਦੀ ਜਲਦੀ ਸਾਡੇ ਘਰ ਬਰਕਤ ਆ ਜਾਵੇ, ਪੈਸਾ ਆ ਜਾਵੇ। ਅੱਜ ਉਹੀ ਚੀਜ਼ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ। ਤਿੰਨ ਅਜਿਹੀਆਂ ਚੀਜ਼ਾਂ ਬਾਰੇ ਤੁਹਾਡੇ ਨਾਲ ਗੱਲ ਕਰੂੰਗਾ ਜੋ ਤੁਸੀਂ ਸਿਰਫ 4 ਵੀਰਵਾਰ ਕਰਨੀਆਂ ਨੇ। ਇਹ ਉਪਾਅ ਤੁਹਾਨੂੰ ਬਹੁਤ ਹੀ ਜਲਦੀ ਪੈਸੇ ਵਾਲਾ ਕਰ ਦੇਗਾ ਤੇ ਤੁਸੀਂ ਕਦੀ ਸੋਚਿਆ ਵੀ ਨਹੀਂ ਹੋਣਾ ਕਿ ਇੰਨੀ ਰਹਿਮਤ ਹੋਏਗੀ, ਕਾਸ਼ ਇਹ ਉਪਾਅ ਸਾਨੂੰ ਪਹਿਲਾਂ ਪਤਾ ਹੁੰਦਾ। ਬਹੁਤ ਵੱਡੇ ਵੱਡੇ ਫਕੀਰ ਸੰਤ ਇਹ ਉਪਾਅ ਦੱਸਦੇ ਨੇ ਤੇ ਕਰਨ ਨੂੰ ਕਹਿੰਦੇ ਨੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਵੈਸੇ ਤਾਂ ਇਹ ਤਿੰਨੋਂ ਚੀਜ਼ਾਂ ਬਹੁਤ ਹੀ ਖਾਸ ਨੇ, ਇਹਨਾਂ ਤਿੰਨਾਂ ਚੀਜ਼ਾਂ ਦੇ ਬਹੁਤ ਹੀ ਵਧੀਆ ਪ੍ਰਭਾਵ ਤੁਹਾਡੇ ਉੱਪਰ ਪੈਣਗੇ, ਪਰ ਜੋ ਤੀਸਰੀ ਚੀਜ਼ ਹੈ ਉਹਨੂੰ ਉਹ ਲੋਕ ਕਰਿਓ ਜਿਹੜੇ ਬਹੁਤ ਹੀ ਤੰਗ ਨੇ, ਜਿਨ੍ਹਾਂ ਨੂੰ ਇੱਕ ਵਾਰ ਕਾਫੀ ਪੈਸਾ ਚਾਹੀਦਾ, ਫਿਰ ਚਾਹੇ ਪੈਸੇ ਹੌਲੀ-ਹੌਲੀ ਆਈ ਜਾਣ, ਜਿਹਦੇ ਨਾਲ ਇੱਕ ਵਾਰ ਉਹਨਾਂ ਦਾ ਹੱਥ ਸੈੱਟ ਹੋ ਜਾਵੇ। ਤਾਂ ਗੱਲ ਕਰਦੇ ਹਾਂ ਪਹਿਲੀ ਚੀਜ਼ ਦੀ। ਇਹ ਜੋ ਮੈਂ ਤਿੰਨੋਂ ਉਪਾਅ ਤੁਹਾਨੂੰ ਦੱਸੂੰਗਾ, ਇਹ ਸਿਰਫ ਔਰ ਸਿਰਫ ਪੈਸੇ ਤੇ ਨਹੀਂ, ਹੋਰ ਵੀ ਚੀਜ਼ਾਂ ਉੱਪਰ ਬਹੁਤ ਲਾਗੂ ਹੋਣਗੇ। ਤਾਂ ਆਪਾਂ ਖਾਸ ਪੈਸੇ ਲਈ ਗੱਲ ਕਰਨੀ ਹੈ ਕਿਉਂਕਿ ਪੈਸੇ ਨਾਲ ਬਹੁਤ ਸਾਰੇ ਮਸਲੇ ਹੱਲ ਹੋ ਜਾਂਦੇ ਨੇ। ਤਾਂ ਗੱਲ ਕਰਦੇ ਹਾਂ ਪਹਿਲੀ ਚੀਜ਼ ਦੀ। ਤਾਂ ਉਹ ਪਹਿਲਾ ਉਪਾਅ ਹੈ ਦਾਨ। ਹੁਣ ਬਹੁਤ ਸਾਰੇ ਲੋਕ ਸੋਚਦੇ ਹੋਣਗੇ ਕਿ ਸਾਡੇ ਕੋਲ ਤਾਂ ਆਪਣੇ ਕੋਲ ਪੈਸੇ ਹੈ ਨਹੀਂ, ਅਸੀਂ ਲੋਕਾਂ ਨੂੰ ਕੀ ਦਾਨ ਕਰਨਾ ਹੈ। ਦਾਨ ਸਿਰਫ ਪੈਸੇ ਦਾ ਨਹੀਂ ਹੁੰਦਾ, ਹੋਰ ਬਹੁਤ ਸਾਰੀਆਂ ਚੀਜ਼ਾਂ ਦਾ ਹੁੰਦਾ ਹੈ। ਜਿਵੇਂ ਮੰਨ ਲਓ ਤੁਹਾਡੇ ਕੋਲ ਕਿਸੇ ਚੀਜ਼ ਦੀ ਸਿੱਖਿਆ ਹੈ, ਚਾਹੇ ਤੁਸੀਂ ਬਹੁਤ ਹੀ ਪੜ੍ਹੇ ਲਿਖੇ ਹੋ, ਤੁਹਾਨੂੰ ਨੌਕਰੀ ਨਹੀਂ ਮਿਲੀ, ਤੁਹਾਡੇ ਕੋਲੇ ਦਾਨ ਕਰਨ ਨੂੰ ਪੈਸਾ ਨਹੀਂ ਹੈਗਾ, ਤੁਸੀਂ ਲੋਕਾਂ ਨੂੰ ਸਿੱਖਿਆ ਦੇ ਸਕਦੇ ਹੋ। ਲੋਕਾਂ ਨੂੰ ਫ੍ਰੀ ਸਿੱਖਿਆ ਦਿਓਗੇ, ਲੋਕ ਤੁਹਾਡੇ ਕੋਲ ਆਉਣਗੇ। ਤੁਸੀਂ ਚੰਗੀਆਂ ਚੀਜ਼ਾਂ ਲੋਕਾਂ ਨੂੰ ਦਿਓਗੇ ਤੇ ਚੰਗੀਆਂ ਚੀਜ਼ਾਂ ਹੀ ਤੁਹਾਨੂੰ ਮਿਲਣਗੀਆਂ। ਹਾਂ, ਹੋ ਸਕਦਾ ਹੈ ਕਿ ਤੁਸੀਂ ਛੋਟੀ ਜਿਹੀ ਚੀਜ਼ ਦਾਨ ਕਰੋ ਤੇ ਤੁਹਾਨੂੰ ਪੀਰ ਮੁਰਸ਼ਦ ਬਹੁਤ ਵੱਡੀ ਚੀਜ਼ ਦੇ ਦੇਣ। ਇਸ ਕਰਕੇ ਜੋ ਵੀ ਤੁਹਾਡੇ ਕੋਲ ਹੈਗਾ ਉਸ ਨੂੰ ਦਾਨ ਕਰੋ। ਤੁਹਾਡੇ ਅੰਦਰ ਚੰਗੀ ਸਿੱਖਿਆ ਉਹ ਲੋਕਾਂ ਨੂੰ ਦਾਨ ਕਰੋ। ਜੇ ਤੁਹਾਡੇ ਅੰਦਰ ਵਧੀਆ ਕੋਈ ਟੈਲੈਂਟ ਹੈ ਉਹ ਲੋਕਾਂ ਨੂੰ ਦਾਨ ਕਰੋ। ਉਹਦੇ ਨਾਲ ਲੋਕਾਂ ਦੇ ਮਨ ਵਿੱਚ ਸ਼ਾਂਤੀ ਆਏਗੀ ਤੇ ਤੁਹਾਨੂੰ ਵੀ ਸ਼ਾਂਤੀ ਮਿਲੇਗੀ। ਇਹਦੇ ਨਾਲ ਤੁਹਾਡੇ ਤੇ ਪੀਰਾਂ ਮੁਰਸ਼ਿਦਾਂ ਦੀ ਬੜੀ ਸੋਹਣੀ ਰਹਿਮਤ ਹੋਏਗੀ। ਦਾਨ ਸਿਰਫ ਪੈਸੇ ਦਾ ਨਹੀਂ ਹੁੰਦਾ, ਜੇ ਤੁਸੀਂ ਪੈਸੇ ਦਾ ਦਾਨ ਕਰਦੇ ਹੋ ਤੇ ਫਿਰ ਵੀ ਬਹੁਤ ਵਧੀਆ ਗੱਲ ਹੈ। ਤੁਸੀਂ ਆਪਣੇ ਪੇਟ ਨੂੰ ਪਾਲਣ ਲਈ ਕੋਈ ਨਾ ਕੋਈ ਕੰਮ ਤਾਂ ਕਰਦੇ ਹੋਵੋਗੇ। ਬੇਸ਼ੱਕ ਤੁਸੀਂ 500 ਰੁਪਏ ਕਮਾਉਂਦੇ ਹੋ ਚਾਹੇ 5000, ਉਸ ਦੇ ਵਿੱਚੋਂ 1 ਰੁਪਏ ਤੱਕ ਕੱਢ ਹੀ ਸਕਦੇ ਹੋ। ਉਸ 1 ਰੁਪਏ ਦਾ ਜ਼ਰੂਰ ਕੁਝ ਨਾ ਕੁਝ ਦਾਨ ਕਰੋ। ਜਿਹਨੇ ਦਾਨ ਕਰਨਾ ਹੁੰਦਾ ਉਹ ਫਿਰ ਕਿਵੇਂ ਨਾ ਕਿਵੇਂ ਕਰ ਹੀ ਦਿੰਦਾ, ਤੇ ਜਿਹਨੇ ਨਹੀਂ ਕਰਨਾ ਉਹ ਫਿਰ ਲੋਕਾਂ ਵਾਂਗੂ ਬਹਾਨੇ ਬਣਾਉਂਦਾ। ਇਸ ਕਰਕੇ ਦਾਨ ਕਰਨਾ ਸਿੱਖੋ। ਹੁਣ ਗੱਲ ਕਰਦੇ ਹਾਂ ਦੂਸਰੀ ਚੀਜ਼ ਦੀ। ਦੂਸਰੀ ਚੀਜ਼ ਹੈ ਚੰਗੇ ਕਰਮ। ਤੁਸੀਂ ਬਹੁਤ ਸਾਰੇ ਲੋਕ ਵੇਖੇ ਹੋਣਗੇ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਕਿ ਯਾਰ ਇਹ ਤਾਂ ਬਹੁਤ ਲੱਕੀ ਹੈ, ਇਹ ਤਾਂ ਚਾਂਦੀ ਦਾ ਚਮਚਾ ਲੈ ਕੇ ਮੂੰਹ ਦੇ ਵਿੱਚ ਪੈਦਾ ਹੋਇਆ।
ਉਸੇ ਤਰ੍ਹਾਂ ਤੁਸੀਂ ਬਣੋਗੇ, ਕਿਉਂਕਿ ਜਦੋਂ ਤੁਸੀਂ ਚੰਗੇ ਕਰਮ ਕਰੋਗੇ, ਉਹ ਚੰਗੇ ਕਰਮ ਆਪਣੇ ਅੱਗੇ ਜ਼ਰੂਰ ਆਉਣਗੇ। ਕਿਉਂਕਿ ਮਾੜੇ ਕਰਮ ਕਰੋਗੇ, ਮਾੜੇ ਕਰਮ ਅੱਗੇ ਆਉਣਗੇ, ਚੰਗੇ ਕਰਮ ਕਰੋਗੇ, ਚੰਗੇ ਕਰਮ ਅੱਗੇ ਆਉਣਗੇ। ਇਹ ਤਾਂ ਇੱਕ ਸ਼ੀਸ਼ੇ ਦੀ ਤਰ੍ਹਾਂ ਹੈ, ਜਿੱਦਾਂ ਤੁਸੀਂ ਸ਼ੀਸ਼ਾ ਵੇਖੋਗੇ ਉੱਦਾਂ ਹੀ ਤੁਹਾਨੂੰ ਅੱਗੇ ਸ਼ਕਲ ਆਪਣੀ ਦਿਸੇਗੀ। ਇਸ ਕਰਕੇ ਚੰਗੇ ਕਰਮ ਕਰੋਗੇ ਤੇ ਚੰਗੇ ਕਰਮ 10 ਗੁਣਾ ਹੋ ਕੇ ਤੁਹਾਡੇ ਕੋਲੇ ਜ਼ਰੂਰ ਆਉਣਗੇ। ਇਹ ਨਾ ਸੋਚਿਆ ਕਰੋ ਕਿ ਮੈਂ ਚੰਗੇ ਕਰਮ ਕਰ ਰਿਹਾ, ਮੈਨੂੰ ਇਹਦਾ ਰਿਜ਼ਲਟ ਨਹੀਂ ਮਿਲ ਰਿਹਾ। ਹੋ ਸਕਦਾ ਜੋ ਤੁਸੀਂ ਚੰਗੇ ਕਰਮ ਕਰ ਰਹੇ ਹੋ, ਉਹ ਤੁਹਾਡੇ ਕੀਤੀਆਂ ਹੋਈਆਂ ਗਲਤੀਆਂ ਉੱਪਰ ਪਰਦਾ ਪਾ ਰਿਹਾ ਹੋਵੇ, ਉਹ ਤੁਹਾਡੇ ਕੀਤੇ ਮਾੜੇ ਕਰਮਾਂ ਨੂੰ ਮਿਟਾ ਰਿਹਾ ਹੋਵੇ। ਇਸ ਕਰਕੇ ਚੰਗੇ ਕਰਮ ਜ਼ਰੂਰ ਕਰੋ। ਚੰਗੇ ਕਰਮ ਨਾਲ ਕੀ ਹੋਏਗਾ, ਮੈਂ ਤੁਹਾਨੂੰ ਦੱਸਦਾ। ਇੱਕ ਵਾਰੀ ਇੱਕ ਇਨਸਾਨ ਬਹੁਤ ਹੀ ਚੰਗੇ ਕਰਮ ਕਰਦਾ ਸੀ, ਚੱਲਦਾ ਜਾ ਰਿਹਾ ਸੀ ਤੇ ਅਚਾਨਕ ਉਸਦੇ ਪੈਰ ਦੇ ਵਿੱਚ ਇੱਕ ਵੱਡਾ ਕੰਡਾ ਵੱਜ ਜਾਂਦਾ ਹੈ। ਉਹ ਕਿਸੇ ਸਾਧੂ ਸੰਤਾਂ ਨੂੰ ਕਹਿੰਦਾ ਕਿ ਮੇਰੇ ਪੈਰ ਦੇ ਵਿੱਚ ਬਹੁਤ ਹੀ ਵੱਡਾ ਕੰਡਾ ਵੱਜ ਗਿਆ, ਮੈਂ ਤਾਂ ਬਹੁਤ ਹੀ ਚੰਗੇ ਕਰਮ ਕਰਦਾ ਸੀ। ਤਾਂ ਸਾਧੂ ਸੰਤ ਕਹਿੰਦੇ ਨੇ ਕਿ ਹੋ ਸਕਦਾ ਤੇਰੇ ਉੱਪਰ ਆਉਣ ਵਾਲੀ ਕੋਈ ਵੱਡੀ ਮੁਸੀਬਤ ਨੂੰ ਇੱਕ ਕੰਡੇ ਦੇ ਵਿੱਚ ਟਾਲ ਦਿੱਤਾ ਹੋਵੇ, ਇਸ ਕਰਕੇ ਸ਼ੁਕਰ ਮਨਾ। ਉਹ ਫਿਰ ਸ਼ੁਕਰ ਮਨਾਉਂਦਾ। ਇਸੇ ਤਰ੍ਹਾਂ ਤੁਸੀਂ ਕਰਨਾ। ਹੁਣ ਗੱਲ ਕਰਦੇ ਹਾਂ ਤੀਸਰੀ ਚੀਜ਼ ਦੀ। ਮੈਂ ਪਹਿਲਾਂ ਹੀ ਦੱਸ ਕੇ ਹਟਿਆ ਕਿ ਇਹ ਚੀਜ਼ ਉਹ ਲੋਕ ਕਰਿਓ ਜਿਨ੍ਹਾਂ ਨੂੰ ਇੱਕ ਵਾਰੀ ਬਹੁਤ ਪੈਸਾ ਚਾਹੀਦਾ, ਫਿਰ ਚਾਹੇ ਪੈਸੇ ਹੌਲੀ-ਹੌਲੀ ਆਈ ਜਾਣ। ਇੱਥੇ ਸਿਰਫ ਲਾਲਚ ਲਈ ਤੁਸੀਂ ਇਹ ਨਹੀਂ ਕਰਨਾ। ਤੁਸੀਂ ਕੀ ਕਰਨਾ, ਜਿੱਥੇ ਤੁਸੀਂ ਤੁਰ ਰਹੇ ਹੋ, ਜਿਵੇਂ ਮੰਨ ਲਓ ਤੁਸੀਂ ਰਸਤੇ ਦੇ ਵਿੱਚ ਜਾ ਰਹੇ ਹੋ, ਰਸਤੇ ਦੇ ਵਿੱਚ ਜਾਂਦੇ ਜਾਂਦੇ ਤੁਹਾਨੂੰ ਕੋਈ ਇਨਸਾਨ ਐਵੇਂ ਦਾ ਦਿਖਦਾ ਜਿਹਨੂੰ ਵਾਕਈ ਮਦਦ ਦੀ ਜ਼ਰੂਰਤ ਹੈ, ਉਹ ਮਦਦ ਤੁਸੀਂ ਉਹਨੂੰ ਕਰੋ। ਚਾਹੇ ਕੋਈ ਜਾਨਵਰ ਨੂੰ ਮਦਦ ਦੀ ਜ਼ਰੂਰਤ ਹੈ, ਉਹਨੂੰ ਕਰੋ। ਜੋ ਚੀਜ਼ ਤੁਹਾਨੂੰ ਅਚਾਨਕ ਮਿਲੇ, ਇੱਦਾਂ ਨਹੀਂ ਕਿ ਤੁਸੀਂ ਘਰੋਂ ਮਨ ਬਣਾ ਕੇ ਜਾਓ ਕਿ ਮੈਂ ਉਹਦੀ ਮਦਦ ਕਰਨੀ ਹੈ। ਉਹ ਵੀ ਮਦਦ ਵਧੀਆ, ਪਰ ਜਿਹੜੀ ਅੰਦਰੋਂ ਫੀਲ ਆਉਂਦੀ ਹੈ, ਅੰਦਰੋਂ ਆਵਾਜ਼ ਆਉਂਦੀ ਹੈ ਕਿ ਯਾਰ ਇਹਦੀ ਮੈਂ ਮਦਦ ਜ਼ਰੂਰ ਕਰਨੀ ਹੈ, ਤੇ ਉਹ ਅਚਾਨਕ ਤੁਸੀਂ ਮਦਦ ਕਰ ਦਿੰਦੇ ਹੋ, ਫਿਰ ਉਹ ਰੱਬ ਹੀ ਤੁਹਾਡੀ ਮਦਦ ਕਰੇਗਾ। ਉਹ ਰੱਬ ਹੀ ਮਦਦ ਤੁਹਾਡੇ ਤੋਂ ਕਰਾ ਰਿਹਾ ਹੋਏਗਾ। ਰੱਬ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਉਂਦਾ। ਹੋ ਸਕਦਾ ਤੁਹਾਡੇ ਰੂਪ ਦੇ ਵਿੱਚ ਆ ਕੇ ਕਿਸੇ ਦੀ ਮਦਦ ਕਰੇ ਤੇ ਫਿਰ ਰੱਬ ਤੁਹਾਨੂੰ ਅੱਗੋਂ ਕੋਈ ਹੋਰ ਵੱਡਾ ਰੰਗ ਭਾਗ ਲਾਵੇ। ਇਸ ਕਰਕੇ ਜਦੋਂ ਤੁਸੀਂ ਰਸਤੇ ਦੇ ਵਿੱਚ ਜਾ ਰਹੇ ਹੋ ਤੇ ਤੁਹਾਡੇ ਮਨ ਦੇ ਵਿੱਚ ਆਵੇ ਕਿ ਯਾਰ ਉਹ ਦੁਖੀ ਹੈ, ਮੈਂ ਉਹਦੀ ਮਦਦ ਕਰਨੀ ਹੈ, ਅਚਾਨਕ ਆਵੇ ਤੇ ਉਦੋਂ ਇਹ ਮੌਕਾ ਕਦੀ ਨਾ ਛੱਡਿਓ, ਮਦਦ ਜ਼ਰੂਰ ਕਰਿਓ। ਤੁਸੀਂ ਕਿਸੇ ਦੀ ਅਚਾਨਕ ਮਦਦ ਕਰੋਗੇ, ਰੱਬ ਤੁਹਾਡੀ ਮਦਦ ਕਰੇਗਾ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ Jai peera di ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਨੂੰ ਸਭ ਤੋਂ ਪਹਿਲਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਿਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।